ਆ ਤੁਸੀਂ ਵੇਖ ਸਕਦੇ ਹੋ ਪਿੰਡ ਪੰਧੇਰ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਜਿਹੜਾ ਕੱਲ ਦੇਸ਼ ਵਿਆਪੀ ਸਾਡਾ ਟਰੈਕਟਰ ਮਾਰਚ ਆ, ਉਹਦੀ ਨਗਰ ਪੰਧੇਰ ਕਲਾਂ ਵਿੱਚ ਜਿਹੜੇ ਆਗੂ ਆ ਉਹ ਤਿਆਰੀ ਕਰ ਰਹੇ ਆ ਤੇ ਕੱਲ ਇਹ ਮਜੀਠਾ ਮੰਡੀ 'ਚ ਇਕੱਠ ਹੋ ਕੇ ਆਪਣੇ ਇਲਾਕੇ 'ਚ ਮਾਰਚ ਕਰਨਗੇ। ਜਿਹੜਾ ਦੇਸ਼ ਵਿਆਪੀ ਟਰੈਕਟਰ ਮਾਰਚ ਆ, ਉਹਦੀਆਂ ਤਿਆਰੀਆਂ ਹੋ ਰਹੀਆਂ ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ ਮਾਫੀ ਅਤੇ ਹੋਰ ਮੰਗਾਂ ਨੂੰ ਲੈ ਕੇ। ਔਰ ਜਿਹੜੇ ਤਿੰਨ ਜਿਹੜੇ ਉਹਨਾਂ ਨੇ ਫੌਜਦਾਰੀ ਕਾਨੂੰਨ ਲਿਆਂਦੇ ਆ, ਉਹਨਾਂ ਦੀਆਂ ਜਿਹੜੀਆਂ ਕਾਪੀਆਂ ਸਾੜਨੀਆਂ। ਸੋ ਇਹ ਇੱਕ ਨਗਰ ਦੇ ਵਿੱਚੋਂ ਹੀ ਇਹ ਟਰੈਕਟਰ ਨੇ ਇੰਨੇ, ਤੇ ਇਸ ਤਰੀਕੇ ਨਾਲ ਕੱਲ ਲੱਖਾਂ ਟਰੈਕਟਰ ਦੇਸ਼ ਭਰ ਵਿੱਚ ਜਿਹੜਾ ਵਾ ਉਹ ਮਾਰਚ ਕਰਨਗੇ। ये अमृतसर ज़िले का पंधेर कलां गांव है, जहां कल के मार्च की हम लोग ट्रैक्टर जो मार्च है पूरे देश भर में, जहां तीन जो हमारे नए फौजदारी कानून उनकी कॉपियां जलाएंगे और अपनी मांगों को लेकर, जैसे एमएसपी लीगल गारंटी कानून अथवा किसान मजदूर का कर्ज माफ़ी, इन सबको लेके जो ट्रैक्टर मार्च हो रहा उनकी तैयारी अब गांव में लगातार चल रही है। ਹਾਂ ਵੀ, ਕੀ ਨਾਂ ਆ?
ਮੇਰਾ ਨਾਮ ਸਿਮਰਜੀਤ ਸਿੰਘ ਹੈ ਜੀ।
ਅੱਛਾ ਜੀ, ਕੱਲ ਦਾ ਕੀ ਪ੍ਰੋਗਰਾਮ ਹੈ?
ਕੱਲ ਸਾਡਾ ਜੀ ਪੰਦਰਾਂ ਅਗਸਤ ਦਾ ਟਰੈਕਟਰ ਮਾਰਚ ਹੈ ਜੀ।
ਕਿਹੜੀਆਂ ਮੰਗਾਂ ਨੂੰ ਲੈ ਕੇ?
ਮੰਗਾਂ ਜੀ ਐਮਐਸਪੀ ਗਰੰਟੀ ਕਾਨੂੰਨ ਤੇ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਦੇ ਸਬੰਧ ਦੇ ਵਿੱਚ ਕੱਲ ਜੋ ਟਰੈਕਟਰ ਮਾਰਚ ਕੱਢਿਆ ਜਾਊਗਾ ਜੀ।
ਕਿੰਨੇ ਕੁ ਟਰੈਕਟਰ ਜਾ ਰਹੇ ਤੁਹਾਡੇ ਪਿੰਡ ਚੋਂ?
ਟਰੈਕਟਰ ਸਾਡੇ ਪਿੰਡ ਪੰਧੇਰ ਕਲਾਂ।
मैं सरवण सिंह पंधेर इस समय अमृतसर गोल्डन गेट पर खड़ा हूं। कल का देशव्यापी ट्रैक्टर लॉन्ग मार्च होगा और जो नए क्रिमिनल लॉ मोदी सरकार ने लेकर आए हैं उनकी और उनकी जो कॉपीज है वो जलाई जाएंगी। तो इसी तरह से जैसे देश भर में हमारा कार्यक्रम होगा, पूरे देश के किसान मजदूर को आह्वान है अधिक से अधिक इस कार्यक्रम में शामिल हों, युवा हों। और इसी तरह से हम लोग अमृतसर में यह गोल्डन गेट पर आके जो कानून है उनकी कॉपीज जलाएंगे, वाघा बॉर्डर से ट्रैक्टर मार्च शुरू करेंगे और यहाँ समाप्ति करेंगे। इसी के साथ साथ पूरे अमृतसर जिले में, देहात में, पूरे punjab में, पूरी punjab की देश की यूनियन कार्यक्रम करेंगी, हरियाणा में, यूपी में, इस तरह से पूरे देश भर में हमारा कल का कार्यक्रम होगा। एमएसपी लीगल गारंटी कानून, किसान मजदूर का कर्ज माफी और अन्य सभी मांगों को पूरा कराने के लिए और नए क्रिमिनल लॉ में जो संशोधन किया है वो वापस करवाने के लिए कार्यक्रम होंगे। धन्यवाद। ਮੈਂ ਸਰਵਣ ਸਿੰਘ ਪੰਧੇਰ। ਇਸ ਵੇਲੇ ਮੇਰੇ ਪਿੱਛੇ ਤੁਸੀਂ ਸਾਂਝੇ punjab ਦੇ ਮਹਾਨ ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲੇ ਦਾ ਬੁੱਤ ਵੇਖ ਰਹੇ ਹੋ। ਜਿਹੜਾ ਇੱਧਰ ਦੂਜੇ ਪਾਸੇ ਹੈਗਾ, ਇਹ ਲਾਹੌਰ ਵਾਲੇ ਪਾਸੋਂ ਅਟਾਰੀ ਵਾਲਾ ਰੋਡ ਆ ਰਿਹਾ, ਜਿੱਧਰ ਕਾ ਅੰਮ੍ਰਿਤਸਰ ਸਿਟੀ ਨੂੰ ਜਾ ਰਿਹਾ। ਇਹ ਸਾਡਾ ਜਿਹੜਾ ਕੱਲ ਦਾ ਟਰੈਕਟਰ ਮਾਰਚ ਆ, ਇਹ ਵਾਹਗਾ ਬਾਰਡਰ ਤੋਂ ਸ਼ੁਰੂ ਹੋ ਕੇ ਆ ਜਿਹਨੂੰ ਇੰਡੀਆ ਗੇਟ ਵੀ ਕਹਿੰਦੇ, ਐ ਥਾਣੀ ਅੰਮ੍ਰਿਤਸਰ ਦੇ ਵਿੱਚੋਂ ਵਿੱਚ ਜਾ ਕੇ ਗੋਲਡਨ ਗੇਟ ਤੇ ਆਪਾਂ ਸਮਾਪਤ ਕਰਾਂਗੇ। ਇਹ ਦੇਸ਼ ਵਿਆਪੀ ਟਰੈਕਟਰ ਮਾਰਚ ਆ। ਔਰ ਜਿਹੜੇ ਅ, ਫੌਜਦਾਰੀ ਕਾਨੂੰਨ ਲਿਆਂਦੇ ਆ ਆਪਣਾ ਮੋਦੀ ਸਰਕਾਰ ਨੇ, ਜਿਹੜੇ ਆਮ ਜਨਤਾ ਲਈ ਮਾਨਵ ਅਧਿਕਾਰਾਂ ਅ, ਦੇ ਕੁਚਲਣ ਵਾਲੇ ਹੈਗੇ ਆ, ਉਹਨਾਂ ਦੀਆਂ ਕਾਪੀਆਂ ਵੀ ਸਾੜੀਆਂ ਜਾਣਗੀਆਂ। ਇਸ ਕਰਕੇ ਸਾਰੇ punjab ਨੂੰ, ਸਾਰੇ ਦੇਸ਼ ਵਾਸੀ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਆ, ਕੱਲ ਵੱਧ ਤੋਂ ਵੱਧ ਟਰੈਕਟਰ ਲੈ ਕੇ ਸੜਕਾਂ ਤੇ ਨਿਕਲੋ ਔਰ ਆਪਣੀਆਂ ਜਿਹੜੀਆਂ ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰ ਦਾ ਕਰਜ਼ਾ ਆਦਿ ਮੰਗਾਂ ਨੂੰ ਪੂਰੀਆਂ ਕਰਾਉਣ ਵਾਸਤੇ ਅਤੇ ਜਿਹੜੇ ਕ੍ਰਿਮੀਨਲ ਲਾਅ ਵਾ ਉਹਨਾਂ ਨੂੰ ਵਾਪਸ ਕਰਵਾਉਣ ਲਈ ਆਪਾਂ ਜਿਹੜਾ ਵਾ ਕੱਲ ਦਾ ਪ੍ਰੋਗਰਾਮ ਇਹ ਅ, ਅ, ਕਾਪੀਆਂ ਸਾੜਨ ਦਾ ਤੇ ਟਰੈਕਟਰ ਮਾਰਚ ਦਾ ਕਰਨਾ ਵਾ। ਧੰਨਵਾਦ।